ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਿਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਅ, ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਅ, ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਅ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ। ਜੀ।
ਤੇ ਉਹਦੇ 'ਚ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਹੈ, ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ। ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ ਤੇ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਬਿਕਰਮ ਬਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੀ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਨੇ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ, ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ,
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ?
ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਹੂੰ।
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ।
ਹੂੰ।
ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪਤਾਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ, ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਵੀ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ। ਸਾਡੇ ਕੋਲ
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਵੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਿਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਨਾ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ, ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੀ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ, ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ,
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ?
ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ, ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਹੂੰ ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪਤਾਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਵੀ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ। ਸਾਡੇ ਕੋਲ
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ, ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਿਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ, ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੀ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ, ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ,
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੀ ਕੋਈ ਮੁਲਾਜ਼ਮ ਤੇ
ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾ ਰਹਿ ਗਿਆ।
ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ, ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਹੂੰ ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪਤਾਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਵੀ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ। ਸਾਡੇ ਕੋਲ
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਰਹਿੰਦੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ, ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ? ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਵੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ। ਇਸ ਮਾਮਲੇ ਦੇ ਵਿੱਚ ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਅ, ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਅ, ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਅ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ 'ਚ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਸੈੱਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ, ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੀ।
ਜੀ।
ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਓਕੇ।
ਤੇ ਜਦੋਂ ਪੁਲਿਸ ਦੀ ਟੀਮ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ, ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ, ਅਹ ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾ ਰਹਿ ਗਿਆ।
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ? ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਅ, ਸੱਤੀ ਹੈ ਦੰਦਰਾਲੇ ਦਾ, ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਹੂੰ ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪੀਟਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ ਸਾਡੇ ਕੋਲ।
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ, ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਵੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਿਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ 'ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ 'ਚ ਅਸੀਂ ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਦੋ ਐਫ I R lodge ਕੀਤੀਆਂ ਸੀਗੀਆਂ।
ਹੂੰ ਜੀ ਜੀ।
ਤੇ ਉਹਦੇ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਸੈੱਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੀ ਜਿਹਦੇ ਜਿਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਜੀ। ਓਕੇ।
ਤੇ ਜਦੋਂ ਪੁਲਿਸ ਦੀ ਟੀਮ ਨੇ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ, ਨਹੀਂ ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ? ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਸੱਤੀ ਹੈ ਦੰਦਰਾਲੇ ਦਾ।
ਹੂੰ
ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪੀਟਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ। ਸਾਡੇ ਕੋਲ
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਰਹਿੰਦੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ ਮੌਕਾ ਦੇ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਿਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ ਹੈ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ, ਅਪਰਾਧੀ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਅਪਰਾਧੀ ਆਪਣੇ ਸਾਥੀਆਂ ਸਮੇਤ ਲੁੱਟਾਂ ਖੋਹਾਂ ਕਰਦਾ ਸੀ। ਫਿਲਹਾਲ ਪੁਲਿਸ ਦੀ ਇਹ ਵੱਡੀ ਕਾਮਯਾਬੀ ਇਲਾਕੇ ਦੇ ਵਿੱਚ ਮੰਨੀ ਜਾ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਅਪਰਾਧੀ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਲਗਾਤਾਰ ਮਿਲ ਰਹੀਆਂ ਸਨ, ਜਿਸ ਤੇ ਪੁਲਿਸ ਪਾਰਟੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਬੇਸਿਕਲੀ ਸਾਡੇ ਕੋਲ ਇੱਥੇ ਅ, ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਹਦੇ ਚ ਵੀ ਦੋ ਐਫ ਆਈ ਆਰ ਇਸ ਮੰਥ ਦੇ ਵਿੱਚ, ਇੱਕ ਤਿੰਨ ਤਰੀਕ ਨੂੰ ਤੇ ਇੱਕ ਗਿਆਰਾਂ ਤਰੀਕ ਨੂੰ ਵੀ ਲੌਜ ਹੋਈ ਸੀ, ਜਿਹਦੇ ਚ ਅਸੀਂ ਅ, ਆਪਣਾ ਜਿਹੜਾ ਸਖਤ ਧਾਰਾਵਾਂ ਦੇ ਅੰਡਰ, ਯਾਨੀ ਕਿ ਰੋਬਰੀ ਦੇ ਅੰਡਰ ਅਸੀਂ ਆਪਣਾ ਬੁੱਕ ਕੀਤਾ ਸੀਗਾ ਇਹਨਾਂ ਨੂੰ, ਅ, ਦੋ ਐਫ ਆਈ ਆਰ ਲੌਜ ਕੀਤੀਆਂ ਸੀਗੀਆਂ।
ਹੂੰ ਜੀ। ਜੀ।
ਤੇ ਉਹਦੇ ਸਾਡੇ ਕੋਲ ਇਹ ਸੀਗਾ ਵੀ ਇੱਥੇ ਜਿਹੜੇ ਹਾਈਵੇ ਤੇ ਜਿਹੜੇ ਵੀ ਕਮਿਊਟ ਕਰ ਰਹੇ ਨੇ ਲੋਕ ਇੱਥੋਂ ਆ, ਬੇਸਿਕਲੀ ਇਹ ਹਾਈਵੇ ਚੱਲ ਰਿਹਾ ਹੈ, ਤੇ ਉਹਦੇ ਤੇ ਲੋਕਾਂ ਨੂੰ ਜਿਹੜਾ ਰੋਕ ਕੇ ਉਹ ਲੁੱਟਿਆ ਜਾ ਰਿਹਾ ਤੇ ਉਹਨਾਂ ਦੇ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਉਹਨਾਂ ਦੇ ਕੋਲੋਂ ਚੀਜ਼ਾਂ ਲੁੱਟੀਆਂ ਜਾ ਰਹੀਆਂ ਜਾਂ ਗੈਂਗ ਰੋਬ ਕੀਤਾ ਜਾ ਰਿਹਾ ਉਹਨਾਂ ਨੂੰ।
ਜੀ, ਠੀਕ ਹੈ।
ਉਹਦੇ ਤੇ ਦੋ ਐਫ ਆਈ ਆਰ ਦਰਜ ਸੀਗੀਆਂ ਤਾਂ ਉਹਦੇ ਪਿੱਛੇ ਜਿਹੜੀ ਸਾਡੀ ਟੀਮਸ ਲੱਗੀਆਂ ਹੋਈਆਂ ਸੀਗੀਆਂ, ਵਿਕਰਮ ਰਾੜ ਦੀ ਟੀਮ, ਸਾਡੇ ਉਹਨਾਂ ਦੇ ਐਸ ਐਚ ਓ ਆਪਣਾ ਲਾਲੜੂ ਇੰਚਾਰਜ ਲੈਲੀ ਦੇ ਨਾਲ ਸਾਡੇ ਹੋਰ ਪੁਸ਼ਪਿੰਦਰ ਵਗੈਰਾ ਸਾਰੀ ਟੀਮ ਲੱਗੀ ਹੋਈ ਸੀਗੇ, ਜਿਹਦੇ 'ਚ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਨੂੰ ਟਰੇਸ ਡਾਊਨ ਕਰਦੇ, ਪਿੰਨ ਪੁਆਇੰਟ ਕਰਦੇ ਹੋਏ ਇਹਨਾਂ ਨੂੰ ਜਦੋਂ ਸਾਨੂੰ ਇਹਦਾ ਪਤਾ ਲੱਗ ਗਿਆ ਸੀ, ਅੱਜ ਸਾਡੇ ਕੋਲ ਟਿਪ ਆਫ ਸੀਗਾ ਵੀ ਇਹ ਬੰਦਾ ਅੱਜ ਇੱਧਰ ਜਾ ਰਿਹਾ ਸੀ।
ਜੀ। ਓਕੇ।
ਤੇ ਜਦੋਂ ਪੁਲਿਸ ਦੀ ਟੀਮ ਇਹਨੂੰ ਚੇਜ਼ ਕੀਤਾ ਉੱਧਰੋਂ, ਕਿਉਂਕਿ ਸੁਨਸਾਨ ਰਸਤਾ ਸੀ, ਇੱਥੇ ਚੇਜ਼ ਕੀਤਾ, ਇਹੋ ਜਿਹੀ ਚੀਜ਼ ਇੱਧਰੋਂ ਹੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ।
ਇਹਨਾਂ ਨੇ ਦੇਖਿਆ ਵੀ ਹਾਂ ਵੀ ਇਹ ਹੁਣ ਘਿਰ ਚੁੱਕੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਸੁੱਟ ਕੇ ਇੱਥੇ ਪੁਲਿਸ ਦੇ ਉੱਪਰ ਫਾਇਰ ਕੀਤੀ, ਜਿਹਦੇ ਕਿ ਪੁਲਿਸ ਦੀ ਗੱਡੀ ਦੇ ਉੱਪਰ ਤਿੰਨ ਫਾਇਰ ਵੱਜੇ ਨੇ।
ਠੀਕ ਹੈ।
ਤੇ ਚਲੋ ਠੀਕ ਹੈ, ਅਹ ਨਹੀਂ, ਰੱਬ ਦੀ ਕਿਰਪਾ ਨਾਲ ਸਾਡੇ ਮੁਲਾਜ਼ਮਾਂ ਦੇ ਬਚਾਅ ਰਹਿ ਗਿਆ।
ਕੋਈ ਪੁਲਿਸ ਵਾਲੇ ਤੇ ਕਿਸੇ ਤਰ੍ਹਾਂ ਦੇ ਕੋਈ ਮੁਲਾਜ਼ਮ ਤੇ? ਹੂੰ
ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ ਹੈ, ਜਿਹਦੇ ਕਿ ਇੱਕ ਦੇ ਵਿੱਚੋਂ ਸਤਵਿੰਦਰ ਸਿੰਘ ਸੱਤੀ ਹੈ ਦੰਦਰਾਲੇ ਦਾ, ਅਹ ਸੱਤੀ ਹੈ ਦੰਦਰਾਲੇ ਦਾ, ਇਹਨਾਂ ਦਾ ਗੈਂਗ ਹੈ ਮਿਨੀਮਮ ਛੇ ਸੱਤ ਬੰਦਿਆਂ ਦਾ, ਜਿਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਤੇ ਇਹਦੇ ਨਾਲ ਦਿਆਂ ਤੇ ਵੀ ਦਰਜ ਨੇ।
ਹੂੰ ਓਕੇ।
ਤੇ ਦੋ ਬੰਦੇ ਸੀਗੇ, ਇੱਕ ਤਾਂ ਚਲੋ ਭੱਜਣ 'ਚ ਕਾਮਯਾਬ ਹੋ ਗਿਆ, ਪਰ ਦੂਜਾ ਅਸੀਂ ਜਿਹੜਾ ਹੈਗਾ ਆਪਣਾ ਡਿਊ ਟੂ ਆਪਣਾ ਫਾਇਰ ਇੰਜਰੀ ਉਹ ਗਿਰ ਗਿਆ ਸੀਗਾ, ਤਾਂ ਉਹਨੂੰ ਅਸੀਂ ਉਹਨੂੰ ਹਸਪੀਟਲ ਦਾਖਲ ਕਰਵਾਇਆ।
ਤੇ ਸਰ, ਦੂਜਾ ਜਿਹੜਾ ਸਾਥੀ ਹੈ ਉਹ ਇੱਥੇ ਹੀ ਹੈ ਜਿਹੜਾ ਸਰਚ ਵਗੈਰਾ ਕੀਤਾ ਜਾ ਰਿਹਾ ਹੈ?
ਨਹੀਂ, ਉਹ ਹਾਲੇ ਅਸੀਂ ਉਹਨੂੰ ਵੀ ਸਰਚ ਕਰ ਰਹੇ ਹਾਂ, ਠੀਕ ਹੈ, ਲੇਕਿਨ ਰਾਉਂਡ ਅਪ ਕਰ ਲਾਂਗੇ, ਜਲਦੀ ਕਰ ਲਾਂਗੇ। ਸਾਡੇ ਕੋਲ
ਸਰ, ਕਿੰਨੀ ਦੇਰ ਬਾਅਦ?
ਫਾਇਰਿੰਗ ਕਿੰਨੀ ਦੇਰ ਚੱਲੀ ਹੈ ਜੀ?
ਫਾਇਰਿੰਗ ਤਿੰਨ ਫਾਇਰ ਹੋਏ ਤੇ ਜਿਸ ਤਰ੍ਹਾਂ ਇੱਕ ਬਰੀਫ ਐਨਕਾਊਂਟਰ ਹੁੰਦਾ ਜਿਹੜਾ ਵੱਧ ਤੋਂ ਵੱਧ ਦੋ ਜਾਂ ਅੱਜ ਤੋਂ ਦੋ ਹੁਣ ਤੋਂ ਦੋ ਘੰਟੇ ਪਹਿਲਾਂ ਦਾ ਹੈਗਾ ਜੀ।
ਟਾਈਮਿੰਗ ਕੀ ਹੈ ਸਰ?
ਠੀਕ ਹੈ।
ਸਰ, ਕੋਈ ਅਸਲਾ ਵੀ ਬਰਾਮਦ ਕੀਤਾ ਗਿਆ ਉਹਨਾਂ ਤੋਂ?
ਹਾਂਜੀ, ਇੱਕ ਵੈਪਨ ਹੈਗਾ ਜੀ ਆਪਣਾ ਦੇਸੀ ਵੈਪਨ ਹੈਗਾ, ਤੁਸੀਂ ਦੇਖ ਸਕਦੇ ਹੋ, ਮੌਕਾ ਦੇਖ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਲਾਲੜੂ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਪਰਾਧਿਕ ਤੱਤਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਪੁਲਿਸ ਨੇ ਇੱਕ ਅਪਰਾਧੀ ਨੂੰ ਕਾਬੂ ਕੀਤਾ ਹੈ। ਮਾਸਟਰਮਾਈਂਡ ਸਤਵੀਰ ਸਿੰਘ ਸੱਤੀ ਨੂੰ ਪੁਲਿਸ ਨੇ ਕਾਰਵਾਈ ਕਰਕੇ ਕਾਬੂ ਕੀਤਾ ਗਿਆ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸਤਬੀਰ ਸਿੰਘ ਸੱਤੀ ਦਾ ਗਿਰੋਹ ਜਿਹੜਾ ਹੈ ਉਹ ਅੰਜਾਮ ਦੇ ਰਿਹਾ ਸੀ। ਹਾਈਵੇ ਤੇ ਜਾਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਗੱਡੀਆਂ ਨੂੰ ਲੁੱਟਿਆ ਜਾ ਰਿਹਾ ਸੀ, ਗੱਡੀਆਂ ਨੂੰ ਘੇਰਿਆ ਜਾਂਦਾ ਸੀ ਇਸ ਗਿਰੋਹ ਵੱਲੋਂ। ਉਸ ਤੋਂ ਬਾਅਦ ਹਥਿਆਰਾਂ ਦੀ ਨੋਕ ਤੇ ਗੱਡੀਆਂ ਤੋਂ ਲੁੱਟ ਕੀਤੀ ਜਾਂਦੀ ਸੀ। ਪੁਲਿਸ ਲੰਮੇ ਸਮੇਂ ਤੋਂ ਇਸ ਗਰੋਹ ਦੀ ਤਲਾਸ਼ ਕਰ ਰਹੀ ਸੀ, ਜਿਸ ਦਾ ਮਾਸਟਰਮਾਈਂਡ ਸਤਬੀਰ ਸਿੰਘ ਸੱਤੀ ਸੀ। ਮੋਟਰਸਾਈਕਲਾਂ ਤੇ ਕਾਰਾਂ ਨੂੰ ਘੇਰ ਕੇ ਉਹਨਾਂ ਵੱਲੋਂ ਲੁੱਟ-ਖੋਹ ਕੀਤੀ ਜਾਂਦੀ ਸੀ, ਨਕਦੀ ਵੀ ਲੁੱਟੀ ਜਾਂਦੀ ਸੀ ਤੇ ਹੋਰ ਸਮਾਨ ਵੀ ਲੁੱਟ ਲੁੱਟ-ਖੋਹ ਕੀਤੀ ਜਾਂਦੀ ਸੀ। ਪੁਲਿਸ ਨੂੰ ਲਗਾਤਾਰ ਇਸ ਬਾਬਤ ਸੂਚਨਾਵਾਂ ਮਿਲ ਮਿਲ ਰਹੀਆਂ ਸਨ। ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਲਾਲੜੂ ਦੇ ਨਜ਼ਦੀਕ ਇਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਜੋ ਅਪਰਾਧੀ ਸੀ ਸਤਬੀਰ ਸਿੰਘ ਸੱਤੀ ਦੇ ਖਿਲਾਫ ਜਦੋਂ ਪੁਲਿਸ ਪਾਰਟੀ ਕਾਰਵਾਈ ਕਰਨ ਪਹੁੰਚਦੀ ਹੈ ਗੁਪਤ ਸੂਚਨਾ ਦੇ ਆਧਾਰ ਤੇ, ਤਾਂ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੁਕਾਬਲੇ ਵਜੋਂ ਗੋਲੀ ਚਲਾਈ ਜਾਂਦੀ ਹੈ, ਜੋ ਕਿ ਗੈਂਗਸਟਰ ਸੱਤੀ ਦੇ ਪੈਰ ਤੇ ਲੱਗਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਗੈਂਗਸਟਰ ਨੂੰ, ਇਸ ਜੋ ਅਪਰਾਧੀ ਹੈ, ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਨੂੰ ਕਾਬੂ ਕਰ ਲਿਆ। ਪਿੰਡ ਤੋਂ ਬਾਹਰ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਜਦੋਂ ਪੁਲਿਸ ਦੇ ਨਾਲ ਇਸ ਦਾ ਮੁਕਾਬਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ, ਤਾਂ ਅਸਲੇ ਸਮੇਤ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਵੀ ਚਲਾਇਆ ਗਿਆ ਹੈ। ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਮੁਸ਼ਤੈਦੀ ਦੇ ਨਾਲ ਸਰਚ ਕੀਤੀ ਜਾ ਰਹੀ ਹੈ ਤੇ ਉਸ ਦੇ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਇਸ ਇਨਕਾਊਂਟਰ ਤੋਂ ਬਾਅਦ।